Good morning students, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester the Elective punjabi the Unit ਇੱਕ ਸਭਿਆਚਾਰ ਦਾ ਸਿਧਾਂਤ ਦਾ ਪਾਰਟ ਸੈਕਿੰਡ ਕਰਾਂਗੇ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਜਿਹੜੇ ਕੱਲ੍ਹ ਕੀਤੇ ਸੀ ਉਹ ਪੁਆਇੰਟ ਅਤੇ ਜਿਹੜੇ ਅੱਜ ਕਰਨੇ ਆ ਉਹ ਪੁਆਇੰਟ ਕਰਦੇ ਹਾਂ।
ਇੱਕ ਵਿਸ਼ਾਲ ਸੰਕਲਪ, ਕੁਦਰਤੀ ਵਰਤਾਰਾ, ਨਿਵੇਕਲੀ ਪਹਿਚਾਣ ਕਰਾਉਂਦੇ ਅੰਸ਼, ਕਿਰਤ ਨਾਲ ਕਮਾਇਆ ਚੌਗਿਰਦਾ, ਅਨੁਕੂਲਨ ਦੀ ਦੋਹਰੀ ਪ੍ਰਕਿਰਿਆ, ਸੱਭਿਆਚਾਰ ਅਤੇ ਸੱਭਿਅਤਾ, ਬਹਿਰਮੁਖਤਾ ਅਤੇ ਅੰਤਰਮੁਖਤਾ ਦੀ ਅੰਤਰ ਪ੍ਰਕਿਰਿਆ ਨਾਲ ਸੰਬੰਧਤ, ਸੱਭਿਆਚਾਰ ਦੇ ਸੰਕਲਪ ਦੀ ਵਿਆਖਿਆ, ਲਾਸਟ ਪੁਆਇੰਟ ਸੱਭਿਆਚਾਰ ਦੀ ਪਰਿਭਾਸ਼ਾ। ਹੁਣ ਆਪਾਂ ਜਿੱਥੇ ਛੱਡਿਆ ਸੀ ਕੱਲ੍ਹ ਵੀਡੀਓ ਨੂੰ, ਉੱਥੋਂ ਸਟਾਰਟ ਕਰਦੇ ਹਾਂ। ਬਹਿਰਮੁਖਤਾ ਅਤੇ ਅੰਤਰਮੁਖਤਾ ਦੀ ਅੰਤਰ ਪ੍ਰਕਿਰਿਆ ਨਾਲ ਸੰਬੰਧ। ਸੱਭਿਆਚਾਰ ਦਾ ਸੰਕਲਪ ਬਹਿਰਮੁਖੀ ਮਤਲਬ ਬਾਹਰਮੁਖੀ ਪ੍ਰਤੀਤ ਹੁੰਦਾ ਹੈ, ਕਿਉਂਕਿ ਸੱਭਿਆਚਾਰ ਸਮਾਜ ਦੁਆਰਾ ਵਿਸ਼ੇਸ਼ ਪਦਾਰਥਕ ਅਤੇ ਅਧਿਆਤਮਿਕ ਕੀਮਤਾਂ ਤੇ ਸੰਗਠਨ ਵਿੱਚ ਸਾਕਾਰ ਹੁੰਦਾ ਹੈ। ਇਸ ਨੂੰ ਦੁਬਾਰਾ ਪੜ੍ਹਦੇ ਹਾਂ ਇੱਥੋਂ ਤੱਕ ਇੱਕ ਵਾਰੀ। ਸੱਭਿਆਚਾਰ ਦਾ ਸੰਕਲਪ ਬ੍ਰਹਮ ਬਾਹਰਮੁਖੀ ਪ੍ਰਤੀਤ ਹੁੰਦਾ ਹੈ, ਕਿਉਂਕਿ ਸੱਭਿਆਚਾਰ ਸਮਾਜ ਦੁਆਰਾ ਵਿਸ਼ੇਸ਼ ਪਦਾਰਥਕ ਅਤੇ ਅਧਿਆਤਮਿਕ ਕੀਮਤਾਂ ਅਤੇ ਸੰਗਠਨਾਂ ਵਿੱਚ ਸਾਕਾਰ ਹੁੰਦਾ ਹੈ। ਚਲੋ ਹੁਣ ਅੱਗੇ ਕਰਦੇ ਹਾਂ। ਅੱਗੇ ਇਸੇ ਦਾ ਹੋਰ ਪੈਰਾ ਪਿਆ ਹੈ ਜੇ, ਉਹ ਕਰਦੇ ਹਾਂ। ਇੱਥੋਂ ਤੱਕ ਸਮਝ ਆ ਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਇੱਥੋਂ ਤੱਕ ਕੋਈ ਚੀਜ਼ ਸਮਝ ਨਾ ਆਈ ਤਾਂ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਚਲੋ ਅੱਗੇ ਕਰਦੇ ਹਾਂ। ਸੱਭਿਆਚਾਰ ਜਿਹੜੇ ਸੰਗਠਨਾਂ ਦੀ ਸਿਰਜਣਾ ਕਰਦਾ ਹੈ, ਉਸ ਵਿੱਚ ਆਪਣਾ ਆਪਾ ਸਮੋ ਲੈਂਦਾ ਹੈ। ਇਸ ਪ੍ਰਕਿਰਿਆ ਨੂੰ ਸੱਭਿਆਚਾਰ ਦਾ ਅੰਤਰੀਕਰਨ ਕਹਿੰਦੇ ਹਨ। ਇਸ ਨਾਲ ਹੀ ਮਨੁੱਖ ਅਤੇ ਸੱਭਿਆਚਾਰ ਵਿੱਚ ਇਕਸੁਰਤਾ ਕਾਇਮ ਹੁੰਦੀ ਹੈ, ਜੋ ਕਿ ਜੀਵਨ ਦੀ ਬੁਨਿਆਦੀ ਸ਼ਰਤ ਹੈ। ਇਸ ਕਰਕੇ ਸੱਭਿਆਚਾਰ ਦਾ ਸੰਕਲਪ ਅੰਤਰਮੁਖਤਾ ਅਤੇ ਬਾਹਰਮੁਖਤਾ ਦੀ ਥਾਂ ਇਹਨਾਂ ਦੋਹਾਂ ਦੀ ਅੰਤਰ ਪ੍ਰਕਿਰਿਆ ਨਾਲ ਸੰਬੰਧਿਤ ਹੈ। ਹੁਣ ਇੱਥੋਂ ਤੱਕ ਦੁਬਾਰਾ ਕਰਦੇ ਹਾਂ। ਸੱਭਿਆਚਾਰ ਜਿਹੜੇ ਸੰਗਠਨਾਂ ਦੀ ਸਿਰਜਣਾ ਕਰਦਾ ਹੈ, ਉਹ ਉਸ ਵਿੱਚ ਆਪਣਾ ਆਪਾ ਸਮੋ ਲੈਂਦਾ ਹੈ। ਇਸ ਪ੍ਰਕਿਰਿਆ ਨੂੰ ਸੱਭਿਆਚਾਰਿਕ ਸੱਭਿਆਚਾਰ ਦਾ ਅੰਤਰੀਕਰਨ ਕਹਿੰਦੇ ਹਨ। ਇਸ ਨਾਲ ਹੀ ਮਨੁੱਖ ਅਤੇ ਸੱਭਿਆਚਾਰ ਵਿੱਚ ਇਕਸੁਰਤਾ ਕਾਇਮ ਹੁੰਦੀ ਹੈ। ਮਨੁੱਖ ਅਤੇ ਸੱਭਿਆਚਾਰ ਵਿੱਚ ਕੀ ਹੁੰਦੀ ਹੈ? ਇਕਸੁਰਤਾ ਕਾਇਮ ਹੁੰਦੀ ਹੈ, ਜੋ ਕਿ ਜੀਵਨ ਦੀ ਬੁਨਿਆਦੀ ਸ਼ਰਤ ਹੈ। ਇਸ ਕਰਕੇ ਸੱਭਿਆਚਾਰ ਦਾ ਸੰਕਲਪ ਅੰਤਰਮੁਖਤਾ ਅਤੇ ਬਾਹਰਮੁਖਤਾ ਦੀ ਥਾਂ ਇਹਨਾਂ ਦੋਹਾਂ ਦੀ ਅੰਤਰ ਪ੍ਰਕਿਰਿਆ ਨਾਲ ਸੰਬੰਧ ਰੱਖਦਾ ਹੈ। ਹੁਣ ਨੈਕਸਟ ਪੈਰਾ ਕਰਦੇ ਹਾਂ, ਸੱਭਿਆਚਾਰ ਦੇ ਸੰਕਲਪ ਦੀ ਵਿਆਖਿਆ। ਸੱਭਿਆਚਾਰ ਦੇ ਸੰਕਲਪ ਦੀ ਵਿਆਖਿਆ ਸੰਬੰਧੀ ਵਿਦਵਾਨਾਂ ਵਿੱਚ ਕਾਫੀ ਮਤਭੇਦ ਹਨ। ਕੁਝ ਵਿਦਵਾਨ ਇਸ ਨੂੰ ਸੰਗਠਿਤ ਵਤੀਰੇ ਦੇ ਤੌਰ 'ਤੇ ਅਤੇ ਕੁਝ ਇਸ ਦੇ ਉਲਟ ਇਸ ਨੂੰ ਸਮਾਜਿਕ ਪ੍ਰਬੰਧ ਦਾ ਵਿਅਕਤ।
ਜੁਜ਼ ਮੰਨਦੇ ਹਨ। ਅਸਲ ਵਿੱਚ ਇਹ ਦੋਵੇਂ ਹੀ ਸੱਭਿਆਚਾਰ ਦੇ ਬੁਨਿਆਦੀ ਤੱਤ ਹਨ। ਫਰਾਂਸ ਦੇ ਮਾਨਵ ਵਿਗਿਆਨੀ ਲੈਵੀ ਸਤਰੋਸ਼ ਨੇ ਸੰਰਚਨਾਵਾਦੀ ਸੰਕਲਪ ਦੁਆਰਾ ਸਮਾਨ ਪ੍ਰਬੰਧ ਅਤੇ ਸੱਭਿਆਚਾਰ ਨੂੰ ਇੱਕ ਪ੍ਰਕਾਰ ਦੇ ਭਾਸ਼ਾ ਮਾਡਲ ਰਾਹੀਂ ਪੇਸ਼ ਕੀਤਾ ਹੈ। ਹੁਣ ਇਸ ਨੂੰ ਦੁਬਾਰਾ ਪੜ੍ਹਦੇ ਹਾਂ ਇੱਕ ਵਾਰੀ। ਸੱਭਿਆਚਾਰ ਦੇ ਸੰਕਲਪ ਦੀ ਵਿਆਖਿਆ ਸੰਬੰਧੀ ਵਿਦਵਾਨਾਂ ਦੇ ਕਾਫੀ ਮਤਭੇਦ ਹੈ। ਕੁਝ ਵਿਦਵਾਨ ਇਸ ਨੂੰ ਸੰਗਠਿਤ ਵਤੀਰੇ ਦੇ ਤੌਰ 'ਤੇ ਅਤੇ ਕੁਝ ਇਸ ਦੇ ਉਲਟ ਇਸ ਨੂੰ ਸਮਾਜਿਕ ਪ੍ਰਬੰਧ ਦਾ ਵਿਅਕਤ ਜੁਜ਼ ਮੰਨਦੇ ਹਨ। ਅਸਲ ਵਿੱਚ ਇਹ ਦੋਵੇਂ ਹੀ ਸੱਭਿਆਚਾਰ ਦੇ ਬੁਨਿਆਦੀ ਤੱਤ ਹਨ। ਫਰਾਂਸ ਦੇ ਮਾਨਵ ਵਿਗਿਆਨੀ ਲੈਵੀ ਸ਼ਤਰੋਸ਼ ਨੇ ਸੰਰਚਨਾਵਾਦੀ ਸੰਕਲਪ ਦੁਆਰਾ ਸਮਾਨ ਪ੍ਰਬੰਧ ਅਤੇ ਸੱਭਿਆਚਾਰ ਨੂੰ ਇੱਕ ਪ੍ਰਕਾਰ ਦੇ ਭਾਸ਼ਾ ਮਾਡਲ ਰਾਹੀਂ ਪੇਸ਼ ਕੀਤਾ ਹੈ। ਹੁਣ ਲਾਸਟ ਲਾਈਨ ਇੱਕ ਵਾਰੀ ਦੁਬਾਰਾ ਤੋਂ ਕਰਦੇ ਹਾਂ। ਫਰਾਂਸ ਦੇ ਮਾਨਵ ਵਿਗਿਆਨੀ ਲੈਵੀ ਸ਼ਤਰੋਸ਼ ਨੇ ਸੰਰਚਨਾਵਾਦੀ ਸੰਕਲਪ ਦੁਆਰਾ ਸਮਾਨ ਪ੍ਰਬੰਧ ਤੇ ਸੱਭਿਆਚਾਰ ਨੂੰ ਇੱਕ ਪ੍ਰਕਾਰ ਦੇ ਭਾਸ਼ਾ ਮੰਡਲ ਰਾਹੀਂ ਪੇਸ਼ ਕੀਤਾ ਹੈ। ਇੱਥੋਂ ਤੱਕ ਸਮਝ ਆ ਗਿਆ? ਹੁਣ ਅੱਗੇ ਕਰਦੇ ਹਾਂ। ਅੱਗੇ ਇਸ ਦੀ ਪਰਿਭਾਸ਼ਾ ਕਰਾਂਗੇ। ਪਰਿਭਾਸ਼ਾ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਨੈਕਸਟ ਪੁਆਇੰਟ ਸੱਭਿਆਚਾਰ ਦੀ ਪਰਿਭਾਸ਼ਾ ਸ਼ੁਰੂ ਕਰਾਂਗੇ। ਸ਼ੁਰੂ ਕਰਦੇ ਹਾਂ ਸੱਭਿਆਚਾਰ ਦੀ ਪਰਿਭਾਸ਼ਾ। ਸੱਭਿਆਚਾਰ ਦੀਆਂ ਬਹੁਤ ਸਾਰੀਆਂ ਪਰਿਭਾਸ਼ਾਵਾਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਦੀ ਸਭ ਤੋਂ ਪਹਿਲੀ ਪ੍ਰਭਾਵਸ਼ਾਲੀ ਪਰਿਭਾਸ਼ਾ ਈ ਬੀ ਟਾਇਲਰ ਨੇ ਅਠਾਰਾਂ ਸੌ ਇਕਹੱਤਰ ਈਸਵੀ ਵਿੱਚ ਦਿੱਤੀ, ਜਿਸ ਵਿੱਚ ਉਸਨੇ ਕਿਹਾ, ਸੱਭਿਆਚਾਰ ਇੱਕ ਅਜਿਹਾ ਸਮੂਹਿਕ ਸੰਗਠਨ ਹੈ ਜਿਸ ਵਿੱਚ ਗਿਆਨ, ਵਿਸ਼ਵਾਸ, ਕਲਾ, ਕੀਮਤ, ਨਿਯਮ, ਰਸਮ ਰਿਵਾਜ ਅਤੇ ਮਨੁੱਖ ਦੀਆਂ ਉਹ ਸਾਰੀਆਂ ਯੋਗਤਾਵਾਂ ਸ਼ਾਮਲ ਹਨ ਜਿਹੜੀਆਂ ਉਸ ਨੇ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਗ੍ਰਹਿਣ ਕੀਤੀਆਂ ਹਨ। ਇਸ ਨੂੰ ਦੁਬਾਰਾ ਪੜ੍ਹਦੇ ਹਾਂ। ਸੱਭਿਆਚਾਰ ਦੀਆਂ ਬਹੁਤ ਸਾਰੀਆਂ ਪਰਿਭਾਸ਼ਾ ਦਿੱਤੀਆਂ ਜਾ ਚੁੱਕੀਆਂ ਹਨ। ਇਸ ਦੀ ਸਭ ਤੋਂ ਪਹਿਲੀ ਪ੍ਰਭਾਵਸ਼ਾਲੀ ਪਰਿਭਾਸ਼ਾ ਈ ਬੀ ਟਾਇਲਰ ਨੇ ਅਠਾਰਾਂ ਸੌ ਇਕਹੱਤਰ ਈਸਵੀ ਵਿੱਚ ਦਿੱਤੀ, ਜਿਸ ਵਿੱਚ ਉਸ ਨੇ ਕਿਹਾ, ਸੱਭਿਆਚਾਰ ਇੱਕ ਅਜਿਹਾ ਸਮੂਹਿਕ ਸੰਗਠਨ ਹੈ ਜਿਸ ਵਿੱਚ ਗਿਆਨ, ਵਿਸ਼ਵਾਸ, ਕਲਾ, ਕੀਮਤ, ਨਿਯਮ, ਰਸਮ ਰਿਵਾਜ ਅਤੇ ਮਨੁੱਖ ਦੀਆਂ ਉਹ ਸਾਰੀਆਂ ਯੋਗਤਾਵਾਂ ਸ਼ਾਮਲ ਹਨ ਜਿਹੜੀਆਂ ਉਸ ਨੇ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਦਿੱਤੀਆਂ ਸਨ। ਹੁਣ ਅੱਗੇ ਵਾਲਾ ਪੁਆਇੰਟ ਥੋੜ੍ਹਾ ਵਿੱਚ ਵਿੱਚੋਂ ਪੜ੍ਹਾਂਗੇ, ਕਿਉਂਕਿ ਇਹ ਇੰਨਾ ਇੰਪੋਰਟੈਂਟ ਨਹੀਂ ਹੈ। ਇਹ ਪਰਿਭਾਸ਼ਾ ਕਾਫੀ ਸਮਾਂ ਮੁਕੰਮਲ ਰਹੀ, ਪਰੰਤੂ ਮਗਰੋਂ ਸਮਾਜ ਵਿਗਿਆਨਾਂ ਦੇ ਵਿਕਾਸ ਨਾਲ ਸੱਭਿਆਚਾਰਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਪਰਿਭਾਸ਼ਾ ਸਾਹਮਣੇ ਆਈਆਂ। ਕਰੋਬਰ ਤੇ ਕਲਾਈਡ ਕਲਕਨ ਨੇ ਉੱਨੀ ਸੌ ਅਠਵੰਜਾ ਈਸਵੀ ਵਿੱਚ ਸੱਭਿਆਚਾਰ ਦੀਆਂ ਭਿੰਨ-ਭਿੰਨ ਖੇਤਰਾਂ ਵਿੱਚ ਪ੍ਰਚਲਿਤ ਇੱਕ ਸੌ ਚੁਰਾਸੀ ਪਰਿਭਾਸ਼ਾਵਾਂ ਦਾ ਮੁਲਾਂਕਣ ਕਰਕੇ ਨਵੀਂ ਪਰਿਭਾਸ਼ਾ ਦੀ ਦੇਣ ਦਿੱਤੀ। ਹੁਣ ਨੈਕਸਟ ਪੈਰਾ ਕਰਦੇ ਹਾਂ।
ਇਹਨਾਂ ਇੰਨੀਆਂ ਪਰਿਭਾਸ਼ਾਵਾਂ ਸਾਹਮਣੇ ਹੋਣ ਦੇ ਬਾਵਜੂਦ ਸੱਭਿਆਚਾਰ ਦੀਆਂ ਪਰਿਭਾਸ਼ਾਵਾਂ ਅਜੇ ਤੱਕ ਦਿੱਤੀਆਂ ਜਾ ਰਹੀਆਂ ਹਨ। ਇਹਨਾਂ ਵਿੱਚ ਫਰਾਂਸੀਸੀ ਮਾਨਵ ਵਿਗਿਆਨੀ ਨੇ ਸੱਭਿਆਚਾਰ ਦੀ ਭਾਸ਼ਾਈ ਵਿਤਾਰੇ ਨਾਲ ਤੁਲਨਾ ਕੀਤੀ ਹੈ। ਸੱਭਿਆਚਾਰ ਉੱਪਰ ਭਾਸ਼ਾ ਦੀ ਅਹਿਮੀਅਤ ਸੈਂਪੀਅਰ ਤੇ ਵੋਰਫ ਦੇ ਸਿਧਾਂਤ ਤੋਂ ਵੀ ਸਪਸ਼ਟ ਹੁੰਦੀ ਹੈ। ਇਹਨਾਂ ਤੋਂ ਸਪਸ਼ਟ ਹੁੰਦਾ ਹੈ ਕਿ ਭਾਸ਼ਾ ਅਤੇ ਸੱਭਿਆਚਾਰ ਦੀਆਂ ਪਰਿਭਾਸ਼ਾਵਾਂ ਇੱਕ ਦੂਜੇ ਦੇ ਨੇੜੇ ਨਹੀਂ ਹੁੰਦੀਆਂ ਜਾ ਰਹੀਆਂ, ਸਗੋਂ ਇੱਕ ਦੂਜੀਆਂ ਦੀਆਂ ਸੰਮਿਲਿਤ ਹੁੰਦੀਆਂ ਜਾ ਰਹੀਆਂ ਹਨ। ਇਸ ਨੂੰ ਦੁਬਾਰਾ ਪੜ੍ਹਦੇ ਹਾਂ। ਇੰਨੀਆਂ ਪਰਿਭਾਸ਼ਾ ਸਾਹਮਣੇ ਹੋਣ ਦੇ ਬਾਵਜੂਦ ਸੱਭਿਆਚਾਰ ਦੀਆਂ ਪਰਿਭਾਸ਼ਾ ਅਜੇ ਤੱਕ ਦਿੱਤੀਆਂ ਜਾ ਰਹੀਆਂ ਹਨ। ਇਹਨਾਂ ਵਿੱਚ ਫਰਾਂਸੀਸੀ ਮਾਨਵ ਵਿਗਿਆਨੀ ਨੇ ਸੱਭਿਆਚਾਰ ਦੀ ਭਾਸ਼ਾਈ ਵਿਤਾਰੇ ਨਾਲ ਤੁਲਨਾ ਕੀਤੀ ਹੈ। ਸੱਭਿਆਚਾਰ ਉੱਪਰ ਭਾਸ਼ਾ ਦੀ ਅਹਿਮੀਅਤ ਸੈਂਪੀਅਰ ਤੇ ਵੋਰਸ ਦੇ ਸਿਧਾਂਤ ਤੋਂ ਵੀ ਸਪਸ਼ਟ ਹੁੰਦੀ ਹੈ। ਇਹਨਾਂ ਤੋਂ ਸਪਸ਼ਟ ਹੁੰਦਾ ਹੈ ਕਿ ਭਾਸ਼ਾ ਅਤੇ ਸੱਭਿਆਚਾਰ ਦੀਆਂ ਪਰਿਭਾਸ਼ਾਵਾਂ ਇੱਕ ਦੂਜੇ ਦੇ ਨੇੜੇ ਨਹੀਂ ਹੁੰਦੀਆਂ ਜਾ ਰਹੀਆਂ, ਸਗੋਂ ਇੱਕ ਦੂਜੇ ਦੀਆਂ ਸੰਮਿਲਿਤ ਹੁੰਦੀਆਂ ਜਾ ਰਹੀਆਂ ਹਨ। ਹੁਣ ਨੈਕਸਟ ਪੁਆਇੰਟ ਕਰਦੇ ਹਾਂ। ਡਾਕਟਰ ਗੁਰਬਖਸ਼ ਸਿੰਘ ਫਰੈਲ ਨੇ ਸੱਭਿਆਚਾਰ ਦੀ ਪਰਿਭਾਸ਼ਾ ਇਸ ਪ੍ਰਕਾਰ ਕੀਤੀ ਹੈ। ਸੱਭਿਆਚਾਰ ਇੱਕ ਜੁੱਟ ਤੇ ਜਟਿਲ ਸਿਸਟਮ ਹੈ ਜੁੱਟ ਤੇ ਜਟਿਲ ਸਿਸਟਮ ਹੈ ਜਿਸ ਵਿੱਚ ਕਿਸੇ ਮਨੁੱਖੀ ਸਮਾਜ ਦੇ ਨਿਸ਼ਚਿਤ ਪੜਾਅ ਉੱਤੇ ਪ੍ਰਚਲਿਤ ਕਦਰਾਂ ਕੀਮਤਾਂ ਅਤੇ ਉਹਨਾਂ ਨੂੰ ਪ੍ਰਗਟ ਕਰਦੇ ਮਨੁੱਖੀ ਵਿਵਹਾਰ ਦੇ ਪੈਟਰਨਾਂ ਅਤੇ ਪਦਾਰਥ ਦੇ ਭੌਤਿਕ ਵਰਤਾਰੇ ਸ਼ਾਮਿਲ ਹੁੰਦੇ ਹਨ। ਇਹਨਾਂ ਸਾਰੀਆਂ ਭਾ ਪਰਿਭਾਸ਼ਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਸੱਭਿਆਚਾਰ ਨੂੰ ਸਮਾਜ ਦਾ ਚਿੰਨ੍ਹਾਤਮਕ ਵਿਤਾਰਾ ਮੰਨਣਾ ਵਧੇਰੇ ਉਚਿਤ ਹੋਵੇਗਾ। ਇਹ ਕਿਹਾ ਜਾਂਦਾ ਹੈ ਕਿ ਸੱਭਿਆਚਾਰ ਸਿੱਖਿਅਤ ਵਿਚਾ ਵਿਹਾਰ ਹੈ, ਜਿਹੜਾ ਚਿੰਨ੍ਹਾਤਮਕ ਵਿਵਹਾਰ ਰਾਹੀਂ ਪ੍ਰਗਟ ਹੁੰਦਾ ਹੈ ਅਤੇ ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਚਿੰਨ੍ਹਾਂ ਦੁਆਰਾ ਪਹੁੰਚਦਾ ਹੈ। ਇਸ ਨੂੰ ਇਹ ਦੋ ਪੁਆਇੰਟ ਜਿਹੜੇ ਇਕੱਠੇ ਪੜ੍ਹੇ ਆ, ਹੁਣ ਉੱਥੋਂ ਤੋਂ ਦੁਬਾਰਾ ਤੋਂ ਪੜ੍ਹਦੇ ਹਾਂ। ਡਾਕਟਰ ਗੁਰਬਖਸ਼ ਸਿੰਘ ਫਰੈਲ ਨੇ ਸੱਭਿਆਚਾਰ ਦੀ ਪਰਿਭਾਸ਼ਾ ਇਸ ਪ੍ਰਕਾਰ ਕੀਤੀ ਹੈ। ਸੱਭਿਆਚਾਰ ਇੱਕ ਜੁੱਟ ਤੇ ਜਟਿਲ ਸਿਸਟਮ ਹੈ, ਜਿਸ ਵਿੱਚ ਕਿਸੇ ਮਨੁੱਖੀ ਸਮਾਜ ਦੇ ਨਿਸ਼ਚਿਤ ਪੜਾਅ ਉੱਤੇ ਪ੍ਰਚਲਿਤ ਕਦਰਾਂ ਕੀਮਤਾਂ ਅਤੇ ਉਹਨਾਂ ਨੂੰ ਪ੍ਰਗਟ ਕਰਦੇ ਮਨੁੱਖੀ ਵਿਹਾਰ ਦੇ ਪੈਟਰਨ ਅਤੇ ਪਦਾਰਥ ਦੇ ਭੌਤਿਕ ਵਰਤਾਰੇ ਸ਼ਾਮਿਲ ਹੁੰਦੇ ਹਨ। ਇਹਨਾਂ ਸਾਰੀਆਂ ਪਰਿਭਾਸ਼ਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਸੱਭਿਆਚਾਰ ਨੂੰ ਸਮਾਜ ਦਾ ਚਿੰਨ੍ਹਾਤਮਕ ਵਿਤਾਰਾ ਮੰਨਣਾ ਵਧੇਰੇ ਉਚਿਤ ਹੋਵੇਗਾ। ਇਹ ਕਿਹਾ ਜਾ ਸਕਦਾ ਹੈ ਕਿ ਸੱਭਿਆਚਾਰ ਸਿੱਖਿਅਤ ਵਿਹਾਰ ਹੈ, ਜਿਹੜਾ ਚਿੰਨ੍ਹਾਤਮਕ ਵਿਹਾਰ ਰਾਹੀਂ ਪ੍ਰਗਟ ਹੁੰਦਾ ਹੈ ਅਤੇ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਚਿੰਨ੍ਹਾਂ ਦੁਆਰਾ ਪਹੁੰਚਦਾ ਹੈ।
ਜੇ ਤੁਹਾਨੂੰ ਇੱਥੇ ਤੱਕ ਸਮਝ ਆ ਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਨੈਕਸਟ ਪੈਰਾ ਪੜ੍ਹਦੇ ਹਾਂ। ਚਿੰਨ੍ਹ ਵਿਗਿਆਨ ਦੀ ਦ੍ਰਿਸ਼ਟੀ ਤੋਂ ਸੱਭਿਆਚਾਰ ਇੱਕ ਚਿੰਨ੍ਹਾਤਮਕ ਵਿਹਾਰ ਹੈ। ਇਸ ਦੇ ਚਿੰਨ੍ਹ ਭਾਸ਼ਾਈ ਵੀ ਹੋ ਸਕਦੇ ਹਨ ਅਤੇ ਪਦਾਰਥਕ ਵੀ। ਜਿਸ ਤਰ੍ਹਾਂ ਭਾਸ਼ਾਈ ਚਿੰਨ੍ਹ ਭਾਵਾਂ ਦਾ ਸੰਚਾਰ ਕਰਦੇ ਹਨ, ਇਸੇ ਤਰ੍ਹਾਂ ਟੂਣੇ ਜਾਂ ਝਾੜੇ ਵਿੱਚ ਪਈ ਚੀਜ਼ਾਂ ਵੀ ਭਾਵਾਂ ਦਾ ਸੰਚਾਰ ਕਰਦੀਆਂ ਹਨ। ਭਾਸ਼ਾਈ ਸ਼ਬਦਾਂ ਵਾਂਗ ਸੱਭਿਆਚਾਰ ਵਿੱਚ ਤੋਹਫ਼ੇ ਵੀ ਵੰਡਾਏ ਜਾਂਦੇ ਹਨ ਅਤੇ ਭਾਸ਼ਾ ਦੇ ਧੁਨੀ ਗ੍ਰਾਮ ਵਾਂਗ ਰਿਸ਼ਤੇ ਵੀ ਸਿਰਜੇ ਜਾਂਦੇ ਹਨ। ਇਸ ਕਰਕੇ ਸੱਭਿਆਚਾਰ ਨੂੰ ਵੀ ਚਿੰਨ੍ਹਾਤਮਕ ਸੰਚਾਰ ਸੰਚਾਰਤ ਵਿਵਹਾਰ ਹੀ ਮੰਨਿਆ ਜਾਂਦਾ ਹੈ। ਇਸ ਨੂੰ ਦੁਬਾਰਾ ਪੜ੍ਹਦੇ ਹਾਂ। ਚਿੰਨ੍ਹ ਵਿਗਿਆਨ ਦੀ ਦ੍ਰਿਸ਼ਟੀ ਤੋਂ ਸੱਭਿਆਚਾਰ ਇੱਕ ਚਿੰਨ੍ਹਾਤਮਕ ਵਿਹਾਰ ਹੈ। ਇਸ ਦੇ ਚਿੰਨ੍ਹ ਭਾਸ਼ਾਈ ਵੀ ਹੋ ਸਕਦੇ ਹਨ ਅਤੇ ਪਦਾਰਥਕ ਵੀ। ਜਿਸ ਤਰ੍ਹਾਂ ਭਾਸ਼ਾਈ ਚਿੰਨ੍ਹ ਭਾਵਾਂ ਦਾ ਸੰਚਾਰ ਕਰਦੇ ਹਨ, ਇਸੇ ਤਰ੍ਹਾਂ ਟੂਣੇ ਜਾਂ ਝਾੜੇ ਵਿੱਚ ਪਈਆਂ ਚੀਜ਼ਾਂ ਵੀ ਭਾਵਾਂ ਦਾ ਸੰਚਾਰ ਕਰਦੀਆਂ ਹਨ। ਭਾਸ਼ਾਈ ਸ਼ਬਦਾਂ ਵਾਂਗ ਸੱਭਿਆਚਾਰ ਵਿੱਚ ਤੋਹਫ਼ੇ ਵੀ ਵਟਾਏ ਜਾਂਦੇ ਹਨ ਅਤੇ ਭਾਵਾਂ ਭਾਸ਼ਾ ਦੇ ਧੁਨੀ ਗ੍ਰਾਮ ਵਾਂਗ ਰਿਸ਼ਤੇ ਵੀ ਸਿਰਜੇ ਜਾਂਦੇ ਹਨ। ਇਸ ਕਰਕੇ ਸੱਭਿਆਚਾਰ ਨੂੰ ਵੀ ਚਿੰਨ੍ਹਾਤਮਕ ਸੰਚਾਰਤ ਵਿਵਹਾਰ ਹੀ ਮੰਨਿਆ ਜਾਂਦਾ ਹੈ। ਸੱਭਿਆਚਾਰ ਨੈਕਸਟ ਪੈਰਾ ਕਰਦੇ ਹਾਂ। ਸੱਭਿਆਚਾਰ ਇੱਕ ਤੋਂ ਬਹੁਤੇ ਖੇਤਰਾਂ ਵਿੱਚ ਕੰਮ ਕਰਦਾ ਹੈ। ਇਸ ਕਰਕੇ ਹਰ ਖੇਤਰ ਨੂੰ ਆਧਾਰ ਬਣਾ ਕੇ ਪਰਿਭਾਸ਼ਾ ਕੀਤੀ ਜਾ ਸਕਦੀ ਹੈ, ਪਰ ਅਜਿਹੀ ਪਰਿਭਾਸ਼ਾ ਅਧੂਰੀ ਤੇ ਇੱਕ ਪਾਸੜ ਰਹੇਗੀ। ਹਰ ਖੇਤਰ ਵਿੱਚ ਸੰਚਾਰ ਅਤੇ ਅਰਥ ਉਤਪਾਦਕ ਹੁੰਦਾ ਹੈ। ਇਸ ਕਰਕੇ ਸੱਭਿਆਚਾਰ ਨੂੰ ਚਿੰਨ੍ਹਾਤਮਕ ਸੰਚਾਰ ਵਜੋਂ ਸਮਝਣਾ ਤੇ ਪਰਿਭਾਸ਼ਿਤ ਕਰਨਾ ਵਧੇਰੇ ਠੀਕ ਹੋਵੇਗਾ। ਇਸ ਦੇ ਨਾਲ ਹੀ ਤੁਹਾਡਾ ਫਸਟ ਚੈਪਟਰ ਕੰਪਲੀਟ ਹੋ ਗਿਆ ਹੈ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਜੇ ਤੁਹਾਨੂੰ ਕੋਈ ਚੀਜ਼ ਸਮਝ ਨਾ ਆਈ ਹੋਵੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ। ਨੈਕਸਟ ਵੀਡੀਓ ਵਿੱਚ ਆਪਾਂ ਸੱਭਿਆਚਾਰ ਦੀ ਵਿਸ਼ੇਸ਼ਤਾਵਾਂ ਅਤੇ ਇਸ ਦੇ ਲੱਛਣ ਕਰਾਂਗੇ। ਨੈਕਸਟ ਟੋਪਿਕ ਵਿੱਚ ਇਹ ਸਾਰਾ ਕੁਝ ਕੰਪਲੀਟ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।